ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। First Choice ਕਲੋਥ ਹਾਊਸ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ। ਫਿਰ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਪਾਉਣੀ ਆ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ ਪੰਜ ਵਜੇ, ਸੋ ਸਮੇਂ ਸਿਰ ਵੀਡੀਓ ਜ਼ਰੂਰ ਦੇਖ ਲਿਆ ਕਰੋ। ਅਗਰ ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਅੱਜ ਜਿਹੜੇ ਸੂਟ ਲੈ ਕੇ ਆਏ ਤੁਹਾਡੇ ਲਈ, ਸਾਰੇ ਰਾਮਟੈਕਸ ਦੇ ਸੂਟ ਰਹਿਣਗੇ ਔਰ ਸਾਰੇ ਮੈਚਿੰਗ ਦੇ ਵਿੱਚ ਰਹਿਣਗੇ, ਠੀਕ ਹੈ ਜੀ, ਔਰ ਅਲੱਗ-ਅਲੱਗ ਪ੍ਰਾਈਸ ਦੇ ਰਹਿਣਗੇ। ਲਓ, ਸ਼ੁਰੂ ਕਰਦੇ ਹਾਂ ਫਿਰ ਅੱਜ ਦੀ ਵੀਡੀਓ। ਕਰ ਲੈ। ਲਓ ਜੀ, ਇਹ ਆਪਣੇ ਕੋਲੇ ਸਿੰਗਲ ਕਲਰ ਦੇ ਵਿੱਚ ਰਹਿ ਗਿਆ ਹੁਣ। ਚਾਰ ਕਲਰ ਸੀਗੇ, ਸਾਰੇ ਨਿਕਲ ਚੁੱਕੇ ਨੇ ਔਰ ਇਹ ਸਿੰਗਲ ਕਲਰ ਦੇ ਵਿੱਚ ਤੁਹਾਨੂੰ ਦੋ ਸੂਟ ਮਿਲ ਜਾਣਗੇ। ਕਲਰ ਦੇਖ ਲਓ, ਕਲਰ ਬਹੁਤ ਸੋਹਣਾ ਹੈ ਤੇ ਪ੍ਰਿੰਟ ਬਹੁਤ ਸੋਹਣਾ ਹੈ। ਲਓ, ਬਹੁਤ ਪਿਆਰਾ ਸੂਟ ਹੈ, ਕਾਫੀ ਜ਼ਿਆਦਾ ਸੋਹਣਾ ਸੂਟ ਹੈ ਜੀ। ਰਾਮਟੈਕਸ ਦੇ ਵਿੱਚ ਮਿਲੂਗਾ ਤੁਹਾਨੂੰ ਇਹ ਸੂਟ, ਕਾਟਨ ਦੇ ਵਿੱਚ ਮਿਲੂਗਾ, ਬਹੁਤ ਪਿਆਰੀ ਜੀ ਕਾਟਨ ਹੈ ਤੇ ਪ੍ਰਾਈਸ ਹੈਗੀ ਹੈ ਸਾਢੇ ਅੱਠ ਸੌ, ਠੀਕ ਹੈ। ਲਓ ਜੀ, ਅਗਲਾ ਦੇਖ ਲਓ, ਇਹਦੇ ਵਿੱਚ ਵੀ ਆਪਣੇ ਕੋਲੇ ਸਿੰਗਲ ਕਲਰ ਰਹਿ ਗਿਆ। ਆ ਲਓ, ਮੂੰਗੀਆ ਸ਼ੇਡ ਹੈ। ਲਓ ਜੀ, ਇਹ ਵਾਲਾ ਕਲਰ ਹੈ, ਕਲਰ ਬਹੁਤ ਪਿਆਰਾ ਹੈ ਔਰ ਕਾਟਨ ਰਾਮਟੈਕਸ ਦੀ ਰਹੂਗੀ। ਕਾਟਨ ਬਹੁਤ ਪਿਆਰੀ ਹੈ, ਮੱਖਣ ਮਲਾਈ ਵਰਗੀ ਕਾਟਨ ਹੈ, ਬੇਫਿਕਰ ਹੋ ਕੇ ਲੈ ਸਕਦੇ ਹੋ ਤੁਸੀਂ ਤੇ ਪ੍ਰਾਈਸ ਮਿਲੂਗੀ ਸਾਢੇ ਅੱਠ ਸੌ। ਲਓ ਜੀ, ਅਗਲਾ ਸੂਟ ਦੇਖੋ। ਲਓ, ਇਹ ਸੂਟ ਰਾਮਟੈਕਸ ਦਾ ਹੀ ਸੂਟ ਹੈ, ਬਿਲਕੁਲ ਕਾਟਨ ਦੇ ਵਿੱਚ ਹੈ। ਆਹ ਲਓ, ਪੂਰੀ ਕਾਟਨ, ਬਿਲਕੁਲ ਪਿਓਰ ਕਾਟਨ। ਲਓ ਜੀ, ਠੀਕ ਹੈ, ਘੀਆ ਕਲਰ ਜਿਹਾ ਹੈਗਾ ਇਹ ਤੇ ਇਹ ਇਹਦੇ ਨਾਲ ਸਲਵਾਰ ਹੈ। ਢਾਈ ਢਾਈ ਮੀਟਰ ਦੇ ਰਹਿਣਗੇ, ਢਾਈ ਮੀਟਰ ਦੀ ਸਲਵਾਰ ਔਰ ਢਾਈ ਮੀਟਰ ਦੀ ਸ਼ਰਟ ਰਹੂਗੀ। ਪ੍ਰਿੰਟ ਦੇਖ ਲਓ ਤੁਸੀਂ, ਪ੍ਰਿੰਟ ਬਹੁਤ ਜ਼ਿਆਦਾ ਸੋਹਣਾ ਹੈ ਤੇ ਕਾਟਨ ਦਾ ਤਾਂ ਕਹਿਣਾ ਹੀ ਕੀ ਹੈ, ਠੀਕ ਹੈ ਜੀ। ਤੇ ਪ੍ਰਾਈਸ ਹੈਗੀ ਸਾਢੇ ਸੱਤ ਸੌ। ਇਹ ਸੂਟ ਸਾਢੇ ਸੱਤ ਸੌ ਦੇ ਵਿੱਚ ਮਿਲੂਗਾ ਤੁਹਾਨੂੰ। ਇਹਦੇ ਵਿੱਚ ਮੈਂ ਤੁਹਾਨੂੰ ਹੋਰ ਕਲਰ ਦਿਖਾ ਦਿੰਨੀ ਆ। ਲਓ ਜੀ, ਇੱਕ ਇਹ ਵਾਲਾ ਕਲਰ ਹੈ, ਇਹਦੇ 'ਚ ਹੀ ਹੈ। ਲਓ, ਬਹੁਤ ਸੋਹਣਾ ਸੂਟ ਹੈ, ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਲਓ ਜੀ, ਤੇ ਇਹ ਹੈਗਾ ਸਿਲਵਰ ਗ੍ਰੇ ਕਲਰ ਹੈ। ਲਓ, ਸਿਲਵਰ ਗ੍ਰੇ, ਪਿਆਰਾ ਜਿਹਾ ਕਲਰ ਤੇ ਪਿਆਰੀ ਜੀ ਕਾਟਨ, ਠੀਕ ਹੈ ਜੀ। ਤੇ ਤੇ ਇੱਕ ਕਲਰ ਹੋਰ ਹੈ। ਲਓ ਜੀ, ਬੇਬੀ ਪਿੰਕ ਕਲਰ।
ਆ ਲਓ, ਬੇਬੀ ਪਿੰਕ ਕਲਰ ਦੇ ਵਿੱਚ ਹੈ ਇਹ ਸੂਟ। ਬਹੁਤ ਪਿਆਰਾ ਕਲਰ ਹੈ ਤੇ ਬਹੁਤ ਹੀ ਪਿਆਰੀ ਜੀ ਕਾਟਨ ਹੈ, ਪਿਆਰਾ ਜਿਹਾ ਪ੍ਰਿੰਟ ਹੈ, ਗਰਮੀਆਂ 'ਚ ਪਾਉਣ ਵਾਲੇ ਨੇ ਸਾਰੇ, ਤੇ ਫਟਾਫਟ ਚੱਕ ਲਓ।
ਆ ਵੀ ਇੱਧਰ ਰੱਖਣ ਵਾਲਾ, ਇੱਧਰ ਰੱਖਤਾ।
ਲਓ ਜੀ, ਅਗਲਾ ਦੇਖੋ, ਇਹ ਰਾਮਟੈਕਸ ਦੀ ਗਲੇਸ ਕਾਟਨ, ਬਹੁਤ ਸੋਹਣਾ ਪ੍ਰਿੰਟ, ਮਿੱਠਾ ਮਿੱਠਾ ਪ੍ਰਿੰਟ।
ਹੂੰ, ਬਹੁਤ ਸੋਹਣਾ।
ਠੀਕ ਹੈ ਜੀ, ਬੜਾ ਹੀ ਪਿਆਰਾ ਜਿਹਾ ਸਿੰਗਲ ਪੀਸ। ਇਹ ਸਲਵਾਰ ਕਾਟਨ ਦੀ, ਪ੍ਰਾਈਸ ਸਾਢੇ ਅੱਠ ਸੌ। ਅਗਲਾ ਦੇਖੋ, ਬਿਲਕੁਲ ਕਾਟਨ। ਲਓ ਜੀ, ਕਾਟਨ ਹੀ ਸੀ ਉਹ ਵੀ, ਗਲੇਸ ਕਾਟਨ ਨਹੀਂ ਸੀ, ਸੌਰੀ, ਕਾਟਨ ਹੈ ਜੀ ਬਿਲਕੁਲ।
ਹੂੰ।
ਇਹ ਵਾਲਾ ਕਲਰ ਹੈ, ਮਿੱਠਾ ਮਿੱਠਾ ਜਿਹਾ ਕਲਰ ਹੈ ਔਰ ਨੈਗੇਟਿਵ ਪ੍ਰਿੰਟ ਦੀ ਸਲਵਾਰ ਹੈ ਇਹਦੇ ਨਾਲ। ਇਹ ਸੂਟ ਤੁਹਾਨੂੰ ਮਿਲਣਾ ਹੈਗਾ ਸਾਢੇ ਅੱਠ ਸੌ 'ਚ, ਨਹੀਂ ਸਾਢੇ ਸੱਤ ਸੌ ਦਾ ਇਹ, ਇਹ ਸਾਢੇ ਸੱਤ ਸੌ ਦਾ ਜੀ, ਉਹ ਸਾਢੇ ਅੱਠ ਸੌ ਦਾ। ਲਓ, ਸਾਢੇ ਸੱਤ ਸੌ 'ਚ ਮਿਲੂਗਾ ਇਹ ਸੂਟ, ਬਹੁਤ ਸੋਹਣਾ ਜਿਹਾ ਕਲਰ। ਤੇ ਅਗਲਾ ਦਿਖਾਉਣੀ ਹੈ ਤੁਹਾਨੂੰ। ਲਓ ਜੀ, ਇਹ ਵੀ ਰਾਮਟੈਕਸ ਦੇ ਵਿੱਚ ਹੀ ਹੈ ਸੂਟ। ਲਓ, ਪੈਰਟ ਜਿਹਾ ਕਲਰ ਹੈ, ਪਰ ਹਲਕਾ ਜਿਹਾ ਪੈਰਟ ਹੈ, ਅੱਖਾਂ ਨੂੰ ਖਾਣ ਵਾਲਾ ਪੈਰਟ ਨਹੀਂ ਹੈਗਾ। ਤੇ ਇਹ ਵੀ ਰਾਮਟੈਕਸ ਦੇ ਵਿੱਚ ਹੀ ਮਿਲੂਗਾ ਤੁਹਾਨੂੰ ਸੂਟ, ਠੀਕ ਹੈ। ਇਹਦੀ ਪ੍ਰਾਈਸ ਸਾਢੇ ਅੱਠ ਸੌ ਕਿ ਸਾਢੇ ਸੱਤ ਸੌ, ਕਨਫਿਊਜ਼ ਹੋ ਰਹੀ ਹਾਂ ਪ੍ਰਾਈਸ ਦੇ ਵਿੱਚ ਅੱਜ। ਸਾਢੇ ਸੱਤ ਸੌ 'ਚ ਮਿਲ ਜੂਗਾ ਜੀ ਇਹ ਸੂਟ। ਲਓ ਜੀ, ਅੱਗੇ ਦੇਖੋ। ਲਓ, ਬਹੁਤ ਪਿਆਰਾ ਕਾਟਨ, ਬਿਲਕੁਲ ਪਿਓਰ ਕਾਟਨ, ਕੈਮਰਿਕ ਕਾਟਨ ਰਾਮਟੈਕਸ ਦੀ। ਪ੍ਰਿੰਟ ਦੇਖ ਲਓ, ਬਿਖਰਵਾਂ ਜਿਹਾ ਪ੍ਰਿੰਟ, ਰਸਟ ਕਲਰ, ਸਾਰਿਆਂ ਨੂੰ ਪਸੰਦ ਆਉਣ ਵਾਲਾ ਕਲਰ। ਲਓ, ਬਹੁਤ ਸੋਹਣਾ ਸੂਟ ਹੈ, ਪ੍ਰਾਈਸ ਸਾਢੇ ਅੱਠ ਸੌ ਹੈ ਜੀ। ਇਹਦੇ ਵਿੱਚ ਹੀ ਅਗਲਾ ਕਲਰ ਦੇਖੋ, ਮਹਿੰਦੀ ਕਲਰ। ਪੜ ਜਾ। ਆ ਲਓ ਜੀ, ਆ ਹੈਗਾ ਮਹਿੰਦੀ ਕਲਰ ਦੇ ਵਿੱਚ ਸੂਟ। ਇਦਾਂ ਕਰ, ਹਾਂ, ਲਾਈਨਾਂ ਜਿਹੀਆਂ ਵਿੱਚ ਇਹਦੇ, ਥੋੜਾ ਜਿਹਾ ਪ੍ਰਿੰਟ ਜਿਹਾ।
ਆ ਵਿੱਚ ਲਕੀਰਾਂ ਜਿਹੀਆਂ ਲੱਗਦੀਆਂ।
ਮਹਿੰਦੀ ਕਲਰ ਦੇ ਵਿੱਚ ਸੂਟ ਹੈ, ਕੈਮਰਿਕ ਕਾਟਨ ਹੈਗੀ ਰਾਮਟੈਕਸ ਦੀ ਤੇ ਪ੍ਰਾਈਸ ਹੈਗੀ ਹੈ ਸਾਢੇ ਅੱਠ ਸੌ। ਕਲਰ ਬਹੁਤ ਸੋਹਣਾ ਮਹਿੰਦੀ ਕਲਰ। ਅਗਲਾ ਦੇਖੋ, ਇਹਦੇ ਵਿੱਚ ਮਹਿਰੂਨ ਕਲਰ। ਲਓ ਜੀ, ਬਹੁਤ ਪਿਆਰਾ ਸੂਟ ਹੈ, ਬਹੁਤ ਜ਼ਿਆਦਾ ਸੋਹਣੇ ਸੂਟ ਨੇ ਜੀ, ਪ੍ਰਿੰਟਿੰਗ ਬਹੁਤ ਅੱਛੀ ਹੈ।
ਲਓ ਜੀ, ਅਗਲਾ ਪ੍ਰਿੰਟ ਖੋਲਦੇ ਹਾਂ ਹੁਣ ਆਪਾਂ। ਲਓ ਜੀ, ਡਸਟੀ ਮਹਿੰਦੀ, ਡਸਟੀ ਮਹਿੰਦੀ ਸੂਟ ਹੈ, ਕੈਮਰਿਕ ਕਾਟਨ, ਬਹੁਤ ਪਿਆਰੀ ਜੀ ਕਾਟਨ। ਆ ਲਓ, ਪ੍ਰਿੰਟ ਬਹੁਤ ਸੋਹਣਾ ਹੈ, ਬੇਫਿਕਰ ਹੋ ਕੇ ਲੈ ਸਕਦੇ ਹੋ ਤੁਸੀਂ, ਕੋਈ ਸ਼ਿਕਾਇਤ ਨਹੀਂ ਹੈ, ਕੋਈ ਪ੍ਰੋਬਲਮ ਨਹੀਂ ਹੈ, ਕੋਈ ਰੰਗ ਨਹੀਂ ਜਾਂਦਾ। ਸਾਢੇ ਅੱਠ ਸੌ 'ਚ ਸੂਟ ਮਿਲ ਜੂਗਾ। ਲਓ ਦੇਖੋ ਕਿੰਨਾ ਪਿਆਰਾ ਕਲਰ ਤੇ ਪ੍ਰਿੰਟ ਹੈ। ਤੇ ਆ ਲਓ ਸਲਵਾਰ ਤੇ ਆ ਲਓ ਇਹਦੀ ਸ਼ਰਟ, ਸੋਹਣਾ ਜਿਹਾ ਪ੍ਰਿੰਟ, ਨਾ ਲਾਈਟ ਨਾ ਡਾਰਕ, ਮਿਕਸ ਜਿਹਾ ਹੀ ਕਲਰ ਹੈਗਾ। ਅਗਲਾ ਦੇਖੋ, ਲਓ ਜੀ, ਆ ਲਓ ਪ੍ਰਿੰਟ, ਪ੍ਰਿੰਟ ਤੇ ਕਲਰ ਦੇਖੋ, ਸੋਹਣਾ ਜਿਹਾ ਪ੍ਰਿੰਟ ਤੇ ਸੋਹਣਾ ਜਿਹਾ ਕਲਰ। ਲਓ ਸਹੀ ਆ। ਲਓ ਜੀ, ਬਿਲਕੁਲ ਸਹੀ ਦੇਖ ਰਹੇ ਹੋ। ਕਲਰ ਤਾਂ ਮੈਨੂੰ ਨਹੀਂ ਦੱਸਣਾ ਆ ਰਿਹਾ ਕਿ ਕਿਹੜਾ ਕਲਰ ਹੈ, ਪਰ ਹੈ ਬਹੁਤ ਸੋਹਣਾ। ਲਓ ਜੀ, ਬਹੁਤ ਪਿਆਰਾ ਕਲਰ ਹੈ। ਲਓ ਕਲਰ ਆਉਣ ਹੀ ਬਹੁਤ ਲੱਗ ਗਏ ਜੀ, ਦੱਸ ਹੀ ਨਹੀਂ ਸਕਦੇ ਵੀ ਕਿਹੜਾ ਨਾਮ ਕੀ ਹੈ ਇਸ ਕਲਰ ਦਾ, ਆ ਤੁਸੀਂ ਆਪ ਹੀ ਦੇਖ ਲਓ ਬਸ ਕੀ ਹੈ। ਬਹੁਤ ਸੋਹਣਾ ਜਿਹਾ ਕਲਰ ਹੈ, ਠੀਕ ਹੈ। ਤੇ ਪ੍ਰਾਈਸ ਵੀ ਉਨੀ ਹੀ ਸੋਹਣੀ ਹੈ, ਸਾਢੇ ਅੱਠ ਸੌ ਰੁਪਏ। ਆਹ ਲਓ, ਇਹਨੂੰ ਤਾਂ ਮੈਨੂੰ ਲੱਗਦਾ ਮਾਊਸ ਜਿਹਾ ਕਲਰ ਕਹਿ ਸਕਦੇ ਹਾਂ ਆਪਾਂ,
ਹੂੰ।
ਲਾਈਟ ਮਾਊਸ ਜਿਹਾ ਕਲਰ ਹੈ, ਡਾਰਕ ਨਹੀਂ। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।